ਹਾਂ ਬੁਨਗਰ ਮਸੈਡ ਹੋ ਜਾ ਫੇਰ ਗੱਲਾਂ ਮਾਰ ਲਈ। ਹਾਂ। ਕਹਿੰਦੀ ਤੇਰੀ ਬੁੜੀਆਂ ਨੇ ਘੜਤੀ। ਅੱਛਾ। ਹੁਣ ਦੱਸ ਵੀ ਕੀ ਸ਼ਬਦ ਆਹੇ? ਕੀ ਕਹਿੰਦੀ? ਤੇਰੀ ਬੁੜੀਆਂ ਨੇ ਕਹੀ ਘੜੀ ਪਈ ਆ। ਬੁੜੀਆਂ ਨੇ ਘੜੀ ਪਈ ਆ। ਹਾਂ। ਐਦਾਂ ਬੋਲਿਆ। ਆਹ ਬੋਲਿਆ। ਮਸਾਲੇ ਲਾਉਂ ਬੱਸ ਕਦੇ ਵਾਸਤੇ ਲਾਉਂਦਾ। ਕੀ ਹੋ ਗਿਆ? ਲਓ ਵੀ ਮਿੱਤਰੋ, ਰੋਡ ਵਿੱਚ ਬੱਸ ਆਉਂਦੀ ਸੀ ਮੋਗਿਓ। ਮੋਗਿਓ ਆ ਕੇ ਬੱਧਣੀ ਨੰਕ ਤੇ ਆਹ ਨਵਜੋਤ ਹਸਪਤਾਲ ਕੋਲੇ ਹਵਾ ਪੈ ਗਿਆ ਬੁੜਿਆਂ ਦਾ ਕੈਰੇਕਟਰ ਨਾਲ। ਕੀ ਗੱਲ ਹੋ ਗਈ ਬਾਈ? ਬੱਸ ਰੁਕਤੀ ਆ ਬਾਈ ਨੇ। ਏ ਦੇਖੋ ਕੀ ਬਣਦਾ ਚਲ ਆਪਾਂ ਤਾਂ ਇਹ ਹੁਣ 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 ਰੌਲਾ ਕੀ ਹੈ ਬਾਈ ਕਹਿੰਦਾ ਗਲਤੀ ਮੰਨਣੀ ਹੈ ਗਲਤੀ ਕਿਵੇਂ ਤੁਰੂਗੀ ਬੱਸ ਉਹ ਕਹਿੰਦੇ ਗਲਤੀ ਉਹ ਕਹਿੰਦੇ ਗਲਤੀ ਨਹੀਂ ਮੰਨਣੀ ਬਾਈ ਹੈ ਹੀ ਨਹੀਂ ਗਲਤੀ ਮੰਨਣੀ ਕਹਦੇ ਵਾ ਇੱਧਰ ਚੱਲ ਪਿਆ ਆਂਟੀ ਉਹਨਾਂ ਨਾਲ ਚੱਲ ਪਿਆ ਚੱਲੋ ਤਾਂ ਚੱਲਣ ਦਿਓ ਹਾਂ ਹਾਂ ਬੰਨੇ ਦਾ ਮਸੈਡ ਹੋ ਜਾ ਫੇਰ ਗੱਲਾਂ ਮਾਰ ਲਈ ਹਾਂ ਕਹਿੰਦੀ ਤੇਰੀ ਬੁੜੀਆਂ ਨੇ ਗੜਤੀ ਅੱਛਾ ਹੁਣ ਦੱਸ ਵੀ ਕੀ ਸ਼ਬਦ ਹੈ ਕੀ ਕਹਿੰਦੀ ਤੇਰੀ ਬੁੜੀਆਂ ਨੇ ਕਹਿੰਦੀ ਗੜੀ ਪਈ ਆ ਬੁੜੀ ਨੇ ਘੜੀ ਪਈ ਆ ਐਦਾਂ ਬੋਲਿਆ ਆ ਬੋਲੀਆ ਤੇ ਤੂੰ ਕੀ ਕਿਹਾ ਸੀ ਮਖਾਇ ਕੀ ਗੱਲ ਬਣੀ ਤੂੰ ਸ਼ਬਦਾ ਏ ਤੂੰ ਗਈ ਪਾਸੇ ਹੋ ਜਾ ਮੈਂ ਕਿਹਾ ਸਾਈਡ ਹੋ ਜਾ ਬਈ ਫੇਰ ਗੱਲ ਨਾ ਕਰ ਲਈ ਤੇ ਟਗਾ ਟਣਾ ਬਰੀ ਵੀ ਗੱਡੀ ਆ ਹਾਂ ਕਬੜੀ ਗੱਲ ਪਈ ਆ ਕਹਿੰਦੀ ਤੇਰੀ ਕਹਿੰਦੀ ਬੁੜੀ ਨੇ ਘੜਤੀ ਅੱਛਾ ਬਰੀ ਵੀ ਬੱਸ ਆ ਬੁੜੀ ਨੇ ਘੜਤੀ ਕੀ ਹੋਇਆ ਹੈ ਕਿਹੜੀ ਆ ਉਹ ਵਿੱਚ ਖੜੀ ਬੋਲ ਰਹੀ ਆ ਕਹਿੰਦੀ ਮੈਂ ਤੇਰੇ ਕੋਲ ਲਈ ਆ ਬਾਰੇ ਹੋ ਯਾਰ ਦੇਖੀ ਆਪਾਂ ਨੂੰ ਦੇਖੀ ਬਾਈ ਯਾਰ ਕੀ ਰਵਾਇਤ ਬਣਾ ਸਰ ਦੇ ਕੀ ਚੱਕਰ ਪੈ ਗਿਆ ਮੇਰੇ ਨਾਲ ਲੜ ਪਿਆ ਭਾਈ ਤੁਹਾਨੂੰ ਪਹਿਲਾਂ ਨਾ ਆਇਤਾ ਮੈਂ ਵੀਡੀਓ ਨਾਲ ਹੀ ਪਾ ਦੇਣੀ ਆ ਹਾਂ ਹਾਂ ਬੁਢੀ ਕੀ ਹੋ ਗਿਆ ਭਾਈ ਭਾਈ ਥਾਣੇ ਲਾਉਂ ਬਸ ਕਦੇ ਵਾਸਤੇ ਲਾਉਂਦੇ ਕੀ ਹੋ ਗਿਆ ਦੱਸੋ ਇਹਨੂੰ ਪੁੱਛੋ ਵੀ ਕੀ ਹੋ ਗਿਆ ਉਹ ਕਹਿੰਦਾ ਬੁੜੀਆਂ ਨੇ ਮੈਨੂੰ ਗਲਤ ਬੋਲਿਆ ਕੁਛ ਨਹੀਂ ਵੀਰੇ ਅਸੀਂ ਇਹਨੂੰ ਕਿਹਾ ਅਸੀਂ ਨਾ ਇਹ ਕਹਿੰਦਾ ਆਪਣੇ ਪਾਸੇ ਹੋ ਜੋ ਹਾਂ ਅਸੀਂ ਹੋ ਗਿਆ ਵੀਰੇ ਪਾਸੇ ਕਹਿੰਦਾ ਇੱਥੇ ਬੁੜੀਆਂ ਨਾਲ ਜਗਲ ਨਹੀਂ ਝੋਟੀਆਂ ਪਈਆਂ ਕੀ ਗੱਲੀ ਝੋਟੀਆਂ ਵੀਰੇ ਅਸੱਚਾ ਅੱਛਾ ਹਾਂ ਬਸ ਆਹ ਗੱਲ ਦਾ ਹੀ ਰੌਲਾ ਹਾਂ ਇਹ ਗੱਲ ਦਾ ਰੌਲਾ ਕਹਿੰਦਾ ਮੈਂ ਥਾਣੇ ਲਾਦ ਖਾਣੇ ਗਾੜੇ ਵਾਸਤੇ ਲਾਉਂਦਾ ਨਹੀਂ ਨਹੀਂ ਉਹ ਕਹਿੰਦਾ ਮੈਂ ਟਕ ਟਕ ਇੱਥੇ ਭੀੜ ਸੀ ਬੋਲਿਆ ਗਿਆ ਚਲ ਕੋਈ ਨਹੀਂ ਚਲ ਕੋਈ ਇਹਦੀ ਵੀ ਪੈਣੇ ਮੈਨੂੰ ਗਲਤੀ ਹੋ ਗਈ ਮੈਂ ਵੀ ਕਹਿੰਦੇ ਨਹੀਂ ਵੀ ਕੋਈ ਉਹ ਚਲ ਪੈਣੇ ਗਲਤੀ ਹੋ ਗਈ ਜਿਹੜਾ ਕਹਿੰਦਾ ਖਾਣ ਪਰੂਫ ਤਾਂ ਹੁਣ ਇਹ ਚੀਜ਼ ਦਾ ਕਾਹਦਾ ਹੋਣਾ ਜੀ ਹਾਂ ਫਿਰ ਪ੍ਰੂਫ ਨਹੀਂ ਲੱਗਦਾ ਲੈ ਵੀ ਬੱਸ ਖੜੀ ਆ ਬਦਨੀ ਤੋਂ ਗਾਂ ਨੰਕੇ ਤੇ ਰੌਲਾ ਪੂਰਾ ਪਿਆ ਵਾ ਬੱਸ ਰੋਕਦੀ ਆ ਬਾਈ ਨੇ ਬਾਈ ਕਹਿੰਦਾ ਬੱਸ ਨਹੀਂ ਤੋ ਉਹਨੀ ਬੁੜੀਆਂ ਗਲਤ ਬੋਲੀਆਂ ਉਹ ਕਹਿੰਦਾ ਮੈਂ ਟੈਗਟ ਕਰਣੀ ਮੈਂ ਕਿਹਾ ਪਾਸੇ ਹੋ ਜੇ ਕੁਝ ਬੋਲੀਆਂ ਹਾਂ ਸ਼ਾਂਤੀ ਰੱਖੋ ਚਲੋ ਚਲੋ ਚੱਲੀ ਜਾਂਦਾ ਮੈਂ ਉਹਦੀ ਥੱਪੜ ਮਾਰਨੇ ਹਾਂ ਹਾਂ ਪੁੱਛ ਲਿਆ ਕੰਡੈਕਟਰ ਤੋਂ ਬਾਈ ਉਹ ਕਹਿੰਦਾ ਹੁਣ ਉਹਨੇ ਦੱਸਤਾ ਕਹਿੰਦਾ ਮੈਨੂੰ ਗਲਤ ਬੋਲੀਆਂ ਉਹ ਬਾਈ ਨੇ ਦੱਸਤਾ ਨਣਾ ਬਾਈ ਨੇ ਦੱਸਤਾ ਹਾਂ ਹਾਂ ਬਾਈ ਨੇ ਦੱਸਤਾ ਬਾਈ ਹੁਣ ਬਸਦਾ ਕੀ ਕਰੋਂਗੇ ਇੱਥੇ ਘੜਾਉਣੀ ਆ ਡਰਾਈਵਰ ਕਹਿੰਦਾ ਵੀ ਜਦੋਂ ਕੈਕਟਰ ਕੋ ਉਦੋਂ ਬਸ ਤੋਰਨੀ ਆ ਸਵਾਰੀਆਂ ਪਰੇਸ਼ਾਨ ਐ ਤੇ ਖਰੌਲਾ ਪਿਆ ਵਾ ਗੱਲ ਕਰ ਲਾਈਵ ਨਹੀਂ ਚੱਲਦਾ ਆਪਣੇ ਉੱਤੇ ਨੈਟਵਰਕ ਘਟਾ ਨਹੀਂ ਲਾਈਵ ਚਲਾ ਦੇਣਾ ਸਾਡੀ ਭੈਣ ਨੂੰ ਕਹਿੰਦੇ ਕੋਈ ਗੱਲ ਨਹੀਂ ਹੋ ਗਈ ਆ ਨਵੇੜੋ ਭਾਈ ਨਵੇੜੋ ਨੇ ਕਰਦੇ ਤਾਂ ਹੀ ਚੱਲਦਾ ਭਾਈ ਹੰਗਾਮਾ ਹੋ ਗਿਆ ਹੁਣ ਦੇਖੋ ਪਤਾ ਨਹੀਂ ਕੀ ਮਾਰਦਾ ਬਾਈ ਵੀ ਖੜਾ ਡਰਾਈਵਰ ਕਹਿੰਦਾ ਹੋਵੇ ਕੋਈ ਨੀਓ ਕਨੈਕਟਰ ਨੇ ਕਿਹਾ ਮੈਂ ਹੁਣ ਤੁਸੀਂ ਕੋਲੇ ਸੀ ਤੁਸੀਂ ਬਾਈ ਤੁਸੀਂ ਸੁਣਿਆ ਨਹੀਂ ਕੀ ਸੀ ਇਹ ਗੱਲ ਬਈ ਮੈਂ ਵੀ ਮੈਂ ਤਾਂ ਪਿੱਛੇ ਸੀਗਾ ਮੈਨੂੰ ਹਾਂ ਇੱਥੇ ਕੋਲੇ ਕੌਣ ਸੀ ਨਾਲ ਦਾ ਵੀ ਦੱਸੋ ਕੋਈ ਕੀ ਹੋਇਆ ਮਾਤਾ ਦੱਸੋ ਪਤਾ ਨਹੀਂ ਲੱਗਿਆ ਉਹ ਮੈਂਟੋ ਮੈਂਟ ਹੀ ਹੋ ਗਿਆ ਕਹਿੰਦੇ ਕੰਮ ਸਾਰੀ ਗਲਤੀ ਉਹ ਲੇਡੀ ਦੀ ਆ ਵੀ ਉਹ ਗਲਤ ਬੋਲੀ ਸੀ ਗਾਲ ਕੱਢੇ ਨਾ ਬਾਈ ਹਾਂ ਗਾਲ ਕੱਢ ਕੇ ਬੋਲੀ ਸੀ ਨਾ ਔਰ ਇਹਨੇ ਮੰਗੀ ਸੀ ਕੀ ਸੈਡ ਹਾਂ ਉਹ ਕਹਿੰਦੀ ਉਹ ਕਹਿੰਦਾ ਉਹਨਾਂ ਸੜਮਕੇ ਕਦੀ ਲੱਗਦਾ ਬਾਹਰ ਕਦੀ ਤੂੰ ਦੱਸ ਨਹੀਂ ਸਕਦਾ ਹਾਂ ਕਦੀ ਦੱਸ ਨਹੀਂ ਸਕਦਾ ਹਾਂ ਤੇ ਤੁਹਮੀ ਧਰਮ ਹੋਵੇ ਤੇ ਬਾਈ ਇਹ ਹੀ ਗੱਲ ਸੀ ਬਾਈ ਸਵਾਰੀਆਂ ਹੈਰਾਨ ਹੋਈਆਂ ਸਾਰੀਆਂ ਕਿਉਂਕਿ ਸਾਰੀਆਂ ਲੇਟ ਹੋਈਆਂ ਬਾਈ ਕਹਿੰਦਾ ਕਿ ਇੱਕ ਗਲਤੀ ਕਰਕੇ ਇਧਰ ਮਾੜਾ ਹੋਣਾ ਨੇ ਮਾਨਸੇ ਜਾਣਾ ਸੀਗਾ ਮੇਰੀ ਵਾਸਤਾ ਕਿ ਸਾਰੇ ਖਰਾਬ ਹੋਇਆ ਬਾਕੀ ਤੁਹਾਨੂੰ ਜਲਦੀ ਵੀਡੀਓ ਲੈ ਕੇ ਆਉਣੇ ਆ ਜੁੜੇ ਰਹੋ ਧੰਨਵਾਦ ਸੈਡ ਹਾਂ ਉਹ ਕਹਿੰਦੀ ਉਹ ਕਹਿੰਦਾ ਉਹਨਾਂ ਕਾਲ ਬੱਕੇ ਕਦੀ ਲੱਗ ਜਾ ਕਾਲ ਕਦੀ ਤੂੰ ਦੱਸ ਨਹੀਂ ਸਕਦਾ ਦੱਸ ਨਹੀਂ ਸਕਦਾ ਹਾਂ ਤੇ ਵੀ ਕਰਮ ਹੋਵੇ ਤੇ ਬਾਈ ਇਹ ਹੀ ਗੱਲ ਸੀ ਬਾਈ ਸਵਾਰੀਆਂ ਹੈਰਾਨ ਹੋਈਆਂ ਸਾਰੀਆਂ ਕਿਉਂਕਿ ਸਾਰੀਆਂ ਲੇਟ ਹੋਈਆਂ ਬਾਈ ਕਹਿੰਦਾ ਉਹਦੀ ਇੱਕ ਗਲਤੀ ਕਰਕੇ ਇਧਰ ਮਾਤਾ ਉਹਨਾਂ ਨੇ ਮਾਨਸੇ ਜਾਣਾ ਸੀਗਾ ਮੇਰੀ ਵਾਸਤਾ ਕਿ ਸਾਰੇ ਖਰਾਬ ਹੋਇਆ ਚਲ ਆਪਾਂ ਦੇ ਹੁਣ ਹੁਣ ਰੌਲਾ ਕੀ ਹੈ ਬਾਈ ਕਹਿੰਦਾ ਗਲਤੀ ਮੰਨਣੀ ਹੈ ਗਲਤੀ ਕਿਵੇਂ ਤੁਰੂਗੀ ਬਸ ਉਹ ਕਹਿੰਦੇ ਗਲਤੀ ਉਹ ਕਹਿੰਦੇ ਗਲਤੀ ਨਹੀਂ ਮੰਨਣੀ ਬਾਈ ਦੇਖੋ ਵੀ ਰੌਲਾ ਪਿਆ ਵਾ ਦੇਖੋ ਕੀ ਬਣਦਾ ਕੀ ਨਹੀਂ ਠੀਕ ਆ ਇਹ ਰੋਡਵੇ ਦੇ ਕੰਮ ਆ ਹੀ ਆ ਬਾਈ ਰੋਡਵੇ ਦੀ ਢੀਡ ਵਾਲੀ ਹੁੰਦੀ ਤੇ ਗਰਮੀ ਹੁੰਦੀ ਤੇ ਰੌਲਾ ਪਿਆਗਾ ਠੀਕ ਆ ਸਵਾਰੀਆਂ ਪਰੇਸ਼ਾਨ ਕਿੱਥੇ ਜਾਣਾ ਮਾਤਾ ਦੂਰ ਜਾਣਾ ਹੂ ਮਾਛੀ ਕੇ ਦੂਰ ਵਾਲੇ ਵੀ ਹੋਣਗੇ ਹਾਂ ਜੀ ਵਿਅਸ ਤੋਂ ਆਏ ਆ ਕਿੱਥੇ ਜਾਣਾ ਮਾਨਸੇ ਜਾਣਾ ਮਾਤਾ ਨੇ ਪਰੇਸ਼ਾਨ ਹੋ ਰਹੇ ਆ ਦੇਖੋ ਪੂਲ ਵਰਦਾ ਰਨਾਲੇ ਦੀ ਵੀ ਖਾ ਜਾਣਗੇ ਸਵਾਰੀਆਂ ਉਹ ਭਰੀ ਬੱਸ ਫੁੱਲਾ ਚਲੋ ਜੀ ਆਪਾਂ ਨੂੰ ਦੇਖੋ ਕੀ ਵੰਦਾ ਸਵਾਰੀਆਂ ਪਰੇਸ਼ਾਨ ਸਾਰੀਆਂ ਉਹ ਤੱਕ ਦੇਖੋ ਜੂ ਮਾਰਦਿੰਦੇ ਆਪਾਂ ਇਹ ਆਹ ਸਵਾਰੀਆਂ ਬੱਸ ਭਰੀ ਐ ਚਲੋ ਚਲੋ ਹੁਣ ਤੁਸੀਂ ਨਾ ਲੜੋ ਹਣਾ ਇੱਧਰ ਚੱਲ ਪਿਆ ਆਂਟੀ ਹੁਣਾਂ ਚੱਲ ਪਿਆ ਚਲਾਂ ਦੋ ਚੱਲਣ ਦੋ ਇੱਧਰ ਹੋਰ ਰੋਲਾ ਪੈ ਗਿਆ ਉਹ ਲੋਕ ਕਿਹਨੇ ਨਹੀਂ ਕਿਹਾ ਉਹ ਕਹਿੰਦਾ ਮੈਂ ਅੱਕੇ ਪਏ ਹਾਂ ਬਾਈ ਬਹੁਤ ਘੱਟ ਦੇ ਮੈਂ ਉਹ ਦਿਨ ਵੀ ਮੈਂ ਕਿਹਾ ਕੱਟਾ ਸੀ ਦੱਸ ਦਿੱਤੀ ਆ ਕੋਈ ਵੀ ਆਪਾਂ ਰੋਣ ਕਰਦੇ ਆਂ ਕਿਹਾ ਡਬਲੇਟ ਜੋ ਕਰਦੇ ਆ ਆ ਕਿਨੇ ਹੱਕ ਦੇਖਦੇ ਵਧੇ ਮਾਰਦੇ ਤੁਸੀਂ ਬੁੜੀਆਂ ਹੋ ਨਾ ਤੁਸੀਂ ਸਾਰਿਆਂ ਨੂੰ ਕਰਵਾਓ ਕਾਦੇ ਵਾਸਤੇ ਆਖਦੇ ਆ ਦੋਸਤੋ ਉਹ ਨੇਕ ਤੇ ਜਾਣਾ ਬਾਰੇ ਬਣਾਉਂਦਾ ਹੈ ਹਾਂ ਆਪਣਾ ਕੈਕਟਰ ਕਹਿੰਦਾ ਬਾਈ ਆਹ ਲਾ ਕੈਕਟਰ ਨੂੰ ਕਹਿ ਰਿਹਾ ਕੈਕਟਰ ਕਹਿੰਦਾ ਗਲਤੀ ਮੰਨੀ ਤੇ ਜਾਣਾ ਬਾਈ ਚਲ ਕੋਈ ਨਾ ਕੈਕਟਰ ਕਹਿੰਦਾ ਗਲਤੀ ਮੰਨੀ ਤੇ ਜਾਣ ਲੈਣਾ ਆਪਾਂ ਉਹ ਨਹੀਂ ਜਾਣ ਦੇਣਾ ਕਨੈਕਟਰ ਰੜ ਗਿਆ ਬਈ ਕਨੈਕਟਰ ਵੀ ਆਪਦੀ ਜਗ੍ਹਾ ਸਹੀ ਅਜੇ ਸੋਚਿਆ ਜਾਵੇ ਕਹਿੰਦਾ ਪਾਸੇ ਹੁਣ ਨੂੰ ਕਿਹਾ ਸੀ ਹੋਰ ਤਾਂ ਨਹੀਂ ਕੋਈ ਕੋਲ ਹੀ ਤੁਸੀਂ ਠੀਕ ਆ ਹੁਣ ਬਾਈ ਖੜਾ ਤੇ ਦੇਖੋ ਭਰੀ ਬਸ ਫੁੱਲ ਢੱਕੀ ਵੀ ਆ ਇਹ ਰੋਡ ਵਿੱਚ ਹੰਗਾਮਾ ਹੁੰਦਾ ਹੀ ਰਹਿੰਦਾ ਪਹਿਲਾਂ ਮੇਰਾ ਹੋ ਗਿਆ ਸੀਗਾ ਚੱਲੀ ਜਾਂਦਾ ਇੱਥੇ ਵਾਲਾ ਉਹ ਸਵਾਰੀਆਂ ਦੂਰ ਜਾਣਾ ਕਿਸੇ ਨੇ ਉੱਥੇ ਪਰਣਾਲੇ ਜਾਣਾ ਕਿਸੇ ਨੇ ਵਿਆਹ ਜਾਣਾ ਕਿਸੇ ਨੇ ਮਾਨਸੇ ਜਾਣਾ ਅਸੀਂ ਆ ਖੜੀਆਂ ਵੀ ਦੇਖੋ ਕੀ ਬਣਦਾ ਰੋਡ ਦੇ ਵਿਚਾਲੇ ਬਸ ਖੜੀ ਆ ਬਾਕੀ ਦੇ ਰਹੇ ਆ ਮਾਫੀ ਵਾਲਾ ਵੀ ਸਕਤ ਹੋਣੀ ਚੱਕਰ ਮਾਇਆ ਗਾ ਗਲਤੀ ਮੰਨ ਲੇ ਮੇਰੀ ਭਾਈ ਗਲਤੀ ਹੋਈ ਮੈਂ ਗਲਤ ਬੋਲੀ ਹਾਂ ਗਲਤ ਬੋਲੀ ਹੈ ਕੋ ਉਹਨਾਂ ਨੂੰ ਬਸ ਤੂੰ ਸਵਾਰੀਆਂ ਨੇ ਜਾਣਾ ਬਾਈ ਬਾਈ ਕਨੈਕਟਰ ਕਹਿੰਦਾ ਵੀ ਜੇ ਉਹ ਗਲਤੀ ਮੰਨੂ ਤਾਂ ਬਸ ਤੋਰਨੀ ਨਹੀਂ ਖੜੀ ਆ ਬਸ ਕਿਉਂਕਿ ਇਹਨੂੰ ਰੂਡ ਬੋਲੇ ਆ ਥੋੜੇ ਵਰਡ ਉਹਦਾਂ ਦੇ ਬਾਈ ਨੇ ਦੱਸਿਆ ਤੇ ਬੱਸ ਨੰਬਰ ਹੈਗਾ ਯੂ ਪੀ ਵੀ 13 20 ਯੂ 11 71 ਇਹ ਬੱਸ ਨੰਬਰ ਹੈ ਤੇ ਇੱਥੇ ਖੜੀ ਆੜੀ ਬਾਕੀ ਦੇਖੋ ਕੀ ਬਣਦਾ ਕੀ ਨਹੀਂ ਦੱਸਾਂਗੇ ਤੁਹਾਨੂੰ